ਦਿਵਾਲੀ ਦੀ ਵਧਾਈ ਮੰਗਣ ਆਏ ਮਹੰਤਾਂ ਦੇ ਦੋ ਧੜਿਆਂ ਨੇ ਧੋਬੀ ਬਾਜ਼ਾਰ 'ਚ ਪਾਏ ਜੰਮ ਕੇ ਪਟਾਕੇ। ਦਿਵਾਲੀ ਦੇ ਤਿਉਹਾਰ ਤੋਂ ਤਕਰੀਬਨ ਇੱਕ ਮਹੀਨੇ ਤੋਂ ਵੱਧ ਸਮਾਂ ਪਹਿਲਾਂ ਹੀ ਅੱਜ ਸ਼ਹਿਰ ਦੇ ਧੋਬੀ ਬਾਜ਼ਾਰ ਵਿੱਚ ਮਹੰਤਾਂ ਦੇ ਧੜਿਆਂ ਵਿਚਕਾਰ ਜੰਮ ਕੇ ਲੜਾਈ ਹੋਈ। ਇਸ ਮੌਕੇ ਦੋਹਾਂ ਹੀ ਗਰੁੱਪਾਂ ਨਾਲ ਸੰਬੰਧਿਤ ਮਹੰਤ ਆਪਸ ਵਿੱਚ ਜੁੰਡੋ-ਜੁੰਡੀ ਹੋਏ। ਇੱਕ ਦੂਜੇ ਤੇ ਥੱਪੜਾਂ ਦੀ ਬਰਸਾਤ ਕੀਤੀ। ਮਾਮਲਾ ਵਧਦਾ ਦੇਖ ਕੇ ਲੋਕਾਂ ਨੇ ਇੱਕ ਵਾਰ ਸਮਝਾ ਬੁਝਾ ਕੇ ਸਥਿਤੀ ਸ਼ਾਂਤ ਕਰ ਦਿੱਤੀ, ਪਰ ਦੋਵਾਂ ਪਾਸਿਆਂ ਦੇ ਮਹੰਤ ਇੱਕ ਦੂਸਰੇ ਨੂੰ ਲਲਕਾਰਦੇ ਦੇਖੇ ਗਏ। ਦਿਲਚਸਪ ਪਹਿਲੂ ਇਹ ਵੀ ਹੈ ਕਿ ਜਦੋਂ ਦੋਵੇਂ ਧਿਰਾਂ ਆਪਸ ਵਿੱਚ ਝਾਟਮ-ਝੀਟੀ ਹੋ ਰਹੀਆਂ ਸਨ ਤਾਂ ਉਕਤ ਕੁਝ ਲੋਕ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਅਤੇ ਉਹਨਾਂ ਨੇ ਲੜਾਈ ਦੌਰਾਨ ਬਚਾਅ ਕਰਨ ਤੋਂ ਪੂਰੀ ਤਰ੍ਹਾਂ ਪਾਸਾ ਵੱਟੀ ਰੱਖਿਆ। ਕਾਫੀ ਲੋਕ ਇਸ ਮੌਕੇ ਵੀਡੀਓ ਵੀ ਬਣਾਉਂਦੇ ਰਹੇ, ਪਰ ਉਹਨਾਂ ਨੇ ਕਿਸੇ ਨੂੰ ਛੁਡਾਉਣ ਦਾ ਯਤਨ ਨਹੀਂ ਕੀਤਾ। ਇਸ ਲੜਾਈ ਸੰਬੰਧੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਸਾਹਮਣੇ ਆਈਆਂ ਹਨ, ਜਿਨ੍ਹਾਂ 'ਚ ਦੋਵੇਂ ਪੱਖਾਂ ਵਿੱਚ ਆਪਸ ਵਿੱਚ ਜੰਮ ਕੇ ਉਲਝਦੇ ਨਜ਼ਰ ਆ ਰਹੇ ਸਨ। ਇਸ ਮੌਕੇ ਇੱਕ ਮਹੰਤ ਨੇ ਵਿਰੋਧੀ ਧੜੇ ਦੇ ਮਹੰਤ ਦੇ ਥੱਪੜਾਂ ਦੀ ਬਰਸਾਤ ਕਰ ਦਿੱਤੀ ਅਤੇ ਇਸ ਦੌਰਾਨ ਦੂਸਰਾ ਮਹੰਤ ਸੜਕ ਤੇ ਡਿੱਗ ਪਿਆ, ਜਿਸ ਨੂੰ ਉਹਨਾਂ ਦੇ ਸਾਥੀਆਂ ਨੇ ਸੰਭਾਲਿਆ। ਜਾਣਕਾਰੀ ਅਨੁਸਾਰ ਮਾਮਲਾ ਕੁਝ ਇਸ ਤਰ੍ਹਾਂ: ਧੋਬੀ ਬਾਜ਼ਾਰ ਵਿੱਚ ਮਹੰਤਾਂ ਦਾ ਇੱਕ ਵੱਡਾ ਗਰੁੱਪ ਆਪਣੇ ਰਵਾਇਤੀ ਢੰਗ ਤਰੀਕਿਆਂ ਨਾਲ ਵਧਾਈ ਮੰਗ ਰਿਹਾ ਸੀ। ਹਾਲਾਂਕਿ ਮਹੰਤ ਦਿਵਾਲੀ ਤੋਂ ਕੁਝ ਦਿਨ ਪਹਿਲਾਂ ਵਧਾਈ ਮੰਗਣ ਦਾ ਸਿਲਸਿਲਾ ਸ਼ੁਰੂ ਕਰਦੇ ਹਨ, ਪਰ ਐਤਕੀਂ ਉਹਨਾਂ ਨੇ ਅਗੇਤਾ ਹੀ ਇਹ ਕੰਮ ਸ਼ੁਰੂ ਕਰ ਦਿੱਤਾ। ਇਸ ਮੌਕੇ ਦੂਸਰੇ ਗਰੁੱਪ ਦੇ ਦੋ ਮਹੰਤ ਆਏ ਅਤੇ ਵਧਾਈ ਮੰਗਣ ਵਾਲੀ ਟੋਲੀ ਦਾ ਵਿਰੋਧ ਕਰ ਦਿੱਤਾ। ਇਸ ਮੌਕੇ ਦੋਹਾਂ ਧਿਰਾਂ ਦਾ ਪਹਿਲਾਂ ਤਕਰਾਰ ਹੋ ਗਿਆ, ਜੋ ਇੰਨੀ ਵੱਧ ਗਈ ਕਿ ਦੇਖਦਿਆਂ ਦੇਖਦਿਆਂ ਹੀ ਝੜਪ ਵਿੱਚ ਤਬਦੀਲ ਹੋ ਗਈ। ਇੱਕ ਗਰੁੱਪ ਜਿਸ 'ਚ ਜ਼ਿਆਦਾ ਮਹੰਤ ਸਨ ਨੇ ਦੂਸਰਿਆਂ ਨੂੰ ਕੁਟਾਪਾ ਚਾੜ੍ਹ ਦਿੱਤਾ। ਇਸ ਮੌਕੇ ਵਿਰੋਧੀ ਧਿਰ ਦੇ ਮਹੰਤ ਨੇ ਵੀ ਦੂਸਰੇ ਦੀ ਚੰਗੀ ਭੁਗਤ ਸਵਾਰੀ ਕੀਤੀ। ਆਮ ਤੌਰ ਤੇ ਸ਼ਾਂਤ ਮੰਨੇ ਜਾਂਦੇ ਅਤੇ ਕਾਰੋਬਾਰ ਦੇ ਮੁੱਖ ਕੇਂਦਰ ਧੋਬੀ ਬਾਜ਼ਾਰ ਵਿੱਚ ਲੰਬਾ ਸਮਾਂ ਹੰਗਾਮੇ ਵਾਲਾ ਮਾਹੌਲ ਬਣਿਆ ਰਿਹਾ। ਬਹੁਤੇ ਦੁਕਾਨਦਾਰ ਅਤੇ ਮੁਲਾਜ਼ਮ ਆਪਣੇ ਕੰਮ ਧੰਦੇ ਛੱਡ ਕੇ ਮਹੰਤਾਂ ਦੀ ਲੜਾਈ ਦਾ ਆਨੰਦ ਮਾਣਦੇ ਦਿਖਾਈ ਦਿੱਤੇ। ਕਾਫੀ ਸਮਾਂ ਤਮਾਸ਼ਾ ਕਰਨ ਅਤੇ ਇੱਕ ਦੂਸਰੇ ਨੂੰ ਆਪਣੇ ਹਿਸਾਬ ਨਾਲ ਗਾਲ੍ਹਾਂ ਦਿੰਦਿਆਂ ਹੋਇਆਂ ਮਹੰਤਾਂ ਦਾ ਇੱਕ ਧੜਾ ਆਟੋ ਵਿੱਚ ਬੈਠ ਕੇ ਮੌਕੇ ਤੋਂ ਚਲਾ ਗਿਆ, ਤਾਂ ਜਾ ਕੇ ਮਾਹੌਲ ਸ਼ਾਂਤ ਹੋਇਆ। ਵਪਾਰ ਮੰਡਲ ਦੇ ਬਠਿੰਡਾ ਦੇ ਪ੍ਰਧਾਨ ਜੀਵਨ ਗੋਇਲ, ਸੂਬਾ ਸਕੱਤਰ ਸੋਨੂ ਮਹੇਸ਼ਵਰੀ, ਸਕੱਤਰ ਪ੍ਰਮੋਦ ਜੈਨ, ਸਰਬਜੀਤ ਠਾਕਰ ਮੈਰੀ, ਪੋਸਟ ਆਫਿਸ ਬਾਜ਼ਾਰ ਦੇ ਆਗੂ ਰਜੀਵ ਗੁਪਤਾ, ਕਿੱਕਰ ਬਾਜ਼ਾਰ ਤੋਂ ਗੋਰਾ ਲਾਲ ਬਾਂਸਲ, ਸਪੋਰਟਸ ਮਾਰਕੀਟ ਦੇ ਰਜੀਵ ਕੁਮਾਰ, ਸਿਰਕੀ ਬਾਜ਼ਾਰ ਦੇ ਪੰਕਜ ਗਰਗ ਅਤੇ ਕੱਪੜਾ ਮਾਰਕੀਟ ਦੇ ਪ੍ਰਧਾਨ ਭਾਰਤ ਭੂਸ਼ਣ ਗੋਇਲ ਦਾ ਕਹਿਣਾ ਸੀ ਕਿ ਵਪਾਰ ਮੰਡਲ ਨੇ ਭਵਿੱਖ 'ਚ ਝਗੜਾ ਅਤੇ ਦੰਗਾ ਫਸਾਦ ਹੋਣ ਤੋਂ ਰੋਕਣ ਲਈ ਦੁਕਾਨਦਾਰਾਂ ਤੇ ਮਹੰਤਾਂ ਨੂੰ ਵਧਾਈ ਦੇਣ ਤੇ ਰੋਕ ਲਾਈ ਗਈ। ਉਹਨਾਂ ਕਿਹਾ ਕਿ ਵਪਾਰ ਮੰਡਲ ਮਹੰਤਾਂ ਦੇ ਸਾਰੇ ਧੜਿਆਂ ਨਾਲ ਮੀਟਿੰਗ ਕਰਕੇ ਵਧਾਈ ਦੇਣ ਸੰਬੰਧੀ ਪ੍ਰੋਗਰਾਮ ਉਲੀਕੇਗਾ। ਉਹਨਾਂ ਦੱਸਿਆ ਕਿ ਸਮੂਹ ਦੁਕਾਨਦਾਰਾਂ ਨੂੰ ਆਖਿਆ ਕਿ ਉਹ ਕਿਸੇ ਨੂੰ ਵੀ ਵਧਾਈ ਨਾ ਦੇਣ।